ਖਬਰ ਹੁਸ਼ਿਆਰਪੁਰ ਦੇ ਬਲਾਕ ਤਲਵਾੜਾ ਤੋਂ ਹੈ, ਜਿੱਥੇ ਕਿ ਇੱਕ ਸ਼ਟਰਿੰਗ ਦੀ ਦੁਕਾਨ ਦੇ ਮਾਲਕ ਅਤੇ ਉਸ ਦੇ ਬਜ਼ੁਰਗ ਪਿਤਾ ਤੇ ਕੁਝ ਨੌਜਵਾਨਾਂ ਵੱਲੋਂ ਹਮਲਾ ਕਰ ਦਿੱਤਾ। ਪੀੜਤ ਪਿਓ ਪੁੱਤ ਦਾ ਕਸੂਰ ਸਿਰਫ ਇੰਨਾ ਸੀ ਕਿ ਉਹਨਾਂ ਵੱਲੋਂ ਇਹਨਾਂ ਨੌਜਵਾਨਾਂ ਨੂੰ ਗਲੀ 'ਚ ਬਿਨਾਂ ਵਜ੍ਹਾ ਵਾਰ-ਵਾਰ ਗੇੜੀਆਂ ਮਾਰਨ ਤੋਂ ਟੋਕਿਆ ਗਿਆ ਸੀ, ਜਿਸ ਤੋਂ ਬਾਅਦ ਪਹਿਲਾਂ ਤਾਂ ਉਕਤ ਨੌਜਵਾਨਾਂ ਵੱਲੋਂ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ ਤੇ ਫਿਰ ਕੁਝ ਸਮੇਂ ਬਾਅਦ ਆਪਣੇ ਕੁਝ ਹੋਰ ਸਾਥੀਆਂ ਨਾਲ ਆ ਕੇ ਉਹਨਾਂ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੀ ਸਾਰੀ ਰਿਕਾਰਡਿੰਗ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ 'ਚ ਵੀ ਕੈਦ ਹੋਈ ਹੈ। ਜਾਣਕਾਰੀ ਦਿੰਦਿਆਂ ਪੀੜਤ ਨੌਜਵਾਨ ਅਜੇ ਕੁਮਾਰ ਨੇ ਦੱਸਿਆ ਕਿ ਕੁਝ ਅਣਪਛਾਤੇ ਨੌਜਵਾਨ ਗਲੀ 'ਚ ਗੇੜੀਆਂ ਮਾਰ ਰਹੇ ਸੀ, ਜਿਸ ਤੋਂ ਬਾਅਦ ਉਸ ਵੱਲੋਂ ਨੌਜਵਾਨਾਂ ਨੂੰ ਗਲੀ 'ਚੋਂ ਜਾਣ ਲਈ ਕਿਹਾ ਗਿਆ ਤਾਂ ਪਹਿਲਾਂ ਤਾਂ ਨੌਜਵਾਨਾਂ ਵੱਲੋਂ ਉਸ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਕੁਝ ਸਮੇਂ ਬਾਅਦ ਉਸ ਨੂੰ ਫੋਨ ਆਇਆ ਕਿ ਦੁਕਾਨ ਬਾਹਰ ਕੁਝ ਮੁੰਡੇ ਘੁੰਮ ਰਹੇ ਨੇ, ਤੇ ਜਿਵੇਂ ਹੀ ਉਹ ਦੇਖਣ ਗਿਆ ਤਾਂ ਉਕਤ ਨੌਜਵਾਨਾਂ ਵੱਲੋਂ ਆਪਣੇ ਸਾਥੀਆਂ ਨਾਲ ਉਸ ਉੱਤੇ ਹਮਲਾ ਕਰ ਦਿੱਤਾ ਤੇ ਉਸ ਦੇ ਬਜ਼ੁਰਗ ਪਿਤਾ ਸਤਪਾਲ ਸਿੰਘ ਨੂੰ ਵੀ ਧੱਕਾ ਮਾਰ ਕੇ ਹੇਠਾਂ ਸੁੱਟ ਦਿੱਤਾ। ਅਜੇ ਕੁਮਾਰ ਨੇ ਦੱਸਿਆ ਕਿ ਜਦੋਂ ਸਾਰੀ ਮਾਰਕੀਟ ਇਕੱਠੀ ਹੋਈ ਤਾਂ ਉਕਤ ਨੌਜਵਾਨ ਉੱਥੋਂ ਭੱਜ ਨਿਕਲੇ। ਪੀੜਤਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾ ਰਹੀ ਹੈ ਤੇ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਵੀ ਇਨਸਾਫ ਦੀ ਮੰਗ ਕੀਤੀ ਹੈ।
ਕੀ ਨਾਮ ਹੈ ਜੀ ਆਪਣਾ?
ਸਤਪਾਲ ਸਿੰਘ।
ਸਤਪਾਲ ਜੀ, ਇਹ ਕੀ ਹੋਇਆ ਸੀ ਇੱਥੇ? ਲੜਾਈ ਝਗੜਾ ਹੋਇਆ, ਕੀ ਕਾਰਨ ਹੋਇਆ ਜੀ?
ਉੱਥੇ ਗ- ਗਲੀ 'ਚ ਰੌਂਡੀਆਂ ਮਾਰਦੇ ਸੀ ਮੁੰਡੇ।
ਹੂੰ।
ਅਸੀਂ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੈਗੀ, ਤੇ ਉਹ ਉਲਟਾ ਗਾਲਾਂ ਲੱਗ ਪਏ ਕੱਢਣ।
ਹੂੰ।
ਤੇ ਉਹ ਮੁੜ ਕੇ ਤਾਂ ਡੋਲੀ ਇਕੱਠੇ ਹੋ ਕੇ ਤਾਂ ਡੋਲੀ ਦਸ ਬਾਰਾਂ ਬੰਦੇ ਆ ਗਏ, ਪੰਦਰਾਂ।
ਹੂੰ।
ਤੇ ਉਹਨਾਂ ਨੇ ਆ ਕੇ ਤਾਂ ਇੱਥੇ ਧੱਕੇ ਮਾਰੇ ਸਾਨੂੰ।
ਹੂੰ।
ਮੈਂ ਥੱਲੇ ਡਿੱਗ ਪਿਆ ਤਾਂ ਫਿਰ ਜਿਹੜਾ ਬੰਦੇ ਇਕੱਠੇ ਹੋਏ ਤਾਂ ਦੌੜ ਗਏ ਉਹ।
ਇਹ ਕਾਹਦੇ ਆਏ, ਕਾਹਦੇ ਤੇ ਸੀਗੇ?
ਸਕੂਟਰੀਆਂ ਤੇ।
ਸਕੂਟਰੀਆਂ ਤੇ ਸੀ? ਦਸ ਬਾਰਾਂ ਬੰਦੇ ਸੀਗੇ?
ਸਕੂਟਰੀਆਂ, ਹਾਂ, ਦਸ ਬਾਰਾਂ ਬੰਦੇ।
ਦੇਖੇ ਹੋਏ ਪਹਿਲੇ ਕਦੀ ਇੱਥੇ ਤਲਵਾੜੇ ਤੇ?
ਮੈਂ ਵੈਸੇ ਜਾਣਦਾ ਨਹੀਂ, ਬਾਈ ਫੇਸ ਨਹੀਂ ਜਾਣਦਾ, ਕਿਉਂਕਿ ਮੈਂ ਇੰਨਾ ਕੁ ਦੂਆ ਨਹੀਂ ਹੈ।
ਹੂੰ।
ਹਾਂਜੀ ਹਾਂਜੀ।
ਕੀ ਲੱਗਦਾ ਕਿ ਇਹ ਦਿਨ ਦਿਹਾੜੇ ਇਸ ਤਰ੍ਹਾਂ ਜਿੱਦਾਂ ਤੁਹਾਡੇ ਤੇ ਹਮਲਾ ਕਰਨ ਦੀ ਨੀਅਤ ਨਾਲ ਆਇਆ, ਕੀ ਲੱਗਦਾ ਹੈ?
ਉਹ ਤਾਂ ਜਾਨੋਂ ਮਾਰਨ ਦੇ ਦੂਆ ਕਰਨ ਦੇ ਆਏ।
ਹਥਿਆਰ ਵਗੈਰਾ ਵੀ ਸੀਗੇ ਉਹਨਾਂ ਤੋਂ?
ਉਹਨਾਂ ਕੋਲ ਖਾਲੀ ਆਏ ਨੇ, ਉਹ ਉਹਨਾਂ ਵੱਲ ਸੀਗੇ ਕੋਈ ਨਾ ਕੋਈ।
ਹੂੰ ਹੂੰ। ਤੇ ਕੀ ਹੁਣ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ।
ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਦਿੱਤੀ ਹੈ?
ਸ਼ਿਕਾਇਤ ਕਰਨ ਜਾ ਰਹੇ ਹਾਂ ਅਸੀਂ।
ਅ, ਠੀਕ।
ਭਾਜੀ, ਇੱਥੇ ਗਲੀ 'ਚ ਰੌਂਡੀਆਂ ਮਾਰਦੇ, ਮੈਂ ਪੁੱਛਿਆ ਕੀ ਕਰਦੇ ਪਏ ਤੇ ਇੰਨੀ ਗੱਲ ਕਹੀ ਤੇ ਸਕੂਟੀ ਮਾਰੀ ਉਹਨਾਂ ਨੇ ਖਿੱਚੀ ਤੇ ਅੱਗੇ ਜਾ ਕੇ ਗਾਲਾਂ ਲੱਗ ਪਏ ਕੱਢਣ।
ਹੂੰ।
ਤੇ ਜਦੋਂ ਮੈਂ ਮਗਰ ਦੌੜਿਆ, ਪੁੱਛਿਆ, ਮੈਂ ਕਿਹਾ ਗਾਲਾਂ ਕਿਉਂ ਕੱਢਣ ਦੇ ਆ?
ਹੂੰ।
ਤੇ ਮੁੜ ਕੇ ਮੁੰਡੇ ਲੈ ਕੇ ਆਉਂਦੇ ਸੀ ਕਿ ਮੈਨੂੰ ਕਿਸੇ ਦਾ ਫੋਨ ਆਇਆ ਬਾਹਰੋਂ ਕਿ ਮੁੰਡੇ ਘੁੰਮਣ ਦੇ ਦੁਕਾਨ ਦੇ ਬਾਹਰ।
ਹੂੰ।
ਮੈਂ ਕਿਹਾ ਚੱਲ ਦੇਖ ਕੇ ਆਉਣਾ ਕੀ ਹੈ।
ਹੂੰ ਹੂੰ।
ਮੈਂ ਸੀਸੀਟੀਵੀ ਚੈੱਕ ਕਰਨ ਲੱਗਾ ਦੁਕਾਨ ਤੇ ਆ ਕੇ ਤੇ ਇਹ ਮੈਂ ਨਾ ਪਤਾ ਨਹੀਂ ਦਸ ਬਾਰਾਂ ਜਣੇ ਆਏ ਤੇ ਆਂਦੇ ਨਾਲ ਕੋਈ ਗੱਲ ਨਹੀਂ ਕੀਤੀ, ਹੱਥੋਂ ਪਾਈ ਕਰਨ ਲੱਗ ਪਏ ਤੇ ਮੇਰੇ ਫਾਦਰ ਸਾਹਿਬ ਤੇ ਵੀ ਨਾ ਹੱਥੋਂ ਪਾਈ ਕੀਤੀ।
ਹੂੰ ਹੂੰ। ਹੂੰ। ਹੂੰ।
ਤੇ ਮਗਰੋਂ ਫਿਰ ਮੈਂ ਦੁਕਾਨ ਤੇ ਕੋਈ ਡੰਡਾ ਡੁੰਡਾ ਦੇਖਣ ਲਈ ਭੱਜਿਆ ਕਿ ਮੈਂ ਕਿਹਾ ਚੱਲ ਮੈਂ ਕਰ ਲਾਂਗਾ, ਇੰਨੇ ਬੰਦੇ ਨਾਲ ਕਿੱਥੇ ਲੜੂੰਗਾ।
ਹੂੰ।
ਤੇ ਉਹ ਫਿਰ ਨਾਲ ਹੀ ਉਹ ਦੌੜ ਗਏ ਜੀ।
ਹਾਂਜੀ।
ਹਾਂਜੀ।
ਤੇ ਕੋਈ ਹਥਿਆਰ ਵਗੈਰਾ ਵੀ ਸੀ ਇਹਨਾਂ ਦੇ?
ਹਥਿਆਰ ਮੈਂ ਸਗੋਂ ਸੀਸੀਟੀਵੀ ਦੇਖਣ ਦਾ, ਹਥਿਆਰ ਕਹਿੰਦੇ ਸੁਣਨ ਚ ਆਇਆ, ਆਂਢ ਗੁਆਂਢ ਦੇ ਜਿੰਨੇ ਬੰਦੇ ਸੀ ਕਹਿੰਦੇ ਕਿ ਹਥਿਆਰ ਵੀ ਲੈ ਕੇ ਆਏ ਸੀਗੇ ਨਾਲ।
ਦੇਖੇ ਕਦੀ ਲੋਕਲ ਇੱਥੇ ਬੰਦੇ ਕਦੀ ਪਹਿਲੇ ਵੀ ਆਏ ਹੋਣ ਇੱਥੇ ਜਾਂ ਗੇੜੀਆਂ ਮਾਰਦੇ ਹੋਣ?
ਭਾਜੀ, ਬਾਈ ਫੇਸ ਤਾਂ ਮੈਂ ਜਾਣਦਾ ਨਹੀਂ, ਉੱਦਾਂ ਮੈਂ ਕਿਤੇ ਦੇਖੇ ਹੋਣਗੇ, ਮੈਨੂੰ ਪਤਾ ਪਛਾਣ ਵੀ ਨਹੀਂ ਹੈਗੀ ਨਹੀਂ ਇਹਨਾਂ ਦੀ।
ਕੀ ਲੱਗਦਾ ਨਹੀਂ ਥਾਣਾ ਹਾਲੇ ਮੈਨੂੰ ਲੱਗਦਾ ਨਹੀਂ ਪੰਜਾਹ ਮੀਟਰ ਵੀ ਦੂਰ ਨਹੀਂ ਤਾਂ ਇੱਥੇ ਆ ਕੇ ਇਸ ਤਰ੍ਹਾਂ ਨੌਜਵਾਨਾਂ ਵੱਲੋਂ ਹਮਲਾ ਕਰ ਦੇਣਾ, ਤਾਂ ਕੋਈ ਸੇਫਟੀ ਤਾਂ ਹੈ ਹੀ ਨਹੀਂ ਕਿਸੇ ਦੀ।
ਸੇਫਟੀ ਕੀ ਕਿਹਾ, ਤੁਹਾਡੇ ਸਾਹਮਣੇ ਤੁਸੀਂ ਵੀ ਸੀਸੀਟੀਵੀ ਦੇਖੀ ਭਾਜੀ, ਕੀ ਕਹਿ ਸਕਦੇ ਇਹਦੇ ਬਾਰੇ ਦੱਸੋ ਹੁਣ।
ਹੂੰ। ਕੀ ਮੰਗ ਕੀ ਕਰਦੇ ਹੋ ਤੁਸੀਂ? ਸ਼ਿਕਾਇਤ ਦਿੱਤੀ ਪੁਲਿਸ ਨੂੰ?
ਭਾਜੀ, ਸ਼ਿਕਾਇਤ ਅਸੀਂ ਦਿੱਤੀ ਨਹੀਂ, ਚੱਲੇ ਫਿਲਹਾਲ ਦੇਣ ਅਸੀਂ ਤੇ ਦੇਖਣਾ ਕਿ ਪੁਲਿਸ ਦੀ ਕਾਰਵਾਈ ਕੀ ਕਹਿੰਦੇ ਆ।
ਹੂੰ। ਹਾਂਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.